ਮਾਰ ਦੇ, ਮਾਰ ਦੇ! ਆ ਦੇਖੋ, ਆ ਕਿਵੇਂ ਲੱਗੀਆਂ ਨੇ ਦੋ ਜਣੀਆਂ ਇੱਕ ਜਣੇ ਨੂੰ, ਉਹ ਡਾਂਗਾਂ ਨਾਲ ਮਾਰ ਰਿਹਾ ਬਜ਼ੁਰਗ ਬੰਦੇ ਨੂੰ। ਆ ਦੇਖ ਲੈ।
ਬਸ ਪਤਾ ਨਹੀਂ ਖਾਨੀ ਬਾਬੇ ਦੇ ਕੁਦਰਤ ਦੇ ਹੱਥ ਦੀ ਕਿਵੇਂ ਤੀ, ਪਰ ਮੈਂ ਡਿੱਗਿਆ ਨਹੀਂ, ਖੜਾ ਰਿਹਾ। ਮੈਂ ਕਿਹਾ, ਮੇਰੇ ਮੂੰਹ 'ਚ ਇਹੀ ਆਵਾਜ਼ ਨਿਕਲੇ ਵੀ ਭਾਈ ਮਾਰ ਲੈ, ਤਾਂ ਉਹ ਲਾਹ ਲੈ। ਫਿਰ ਪਤਾ ਨਹੀਂ ਜੀ ਮੈਨੂੰ ਕਿੰਨੇ ਕੁ ਉਹਨੇ ਡੰਡੇ ਮਾਰੇ, ਪਰ ਮੇਰਾ ਸਰੀਰ ਤਾਂ ਸੁੰਨ ਹੋ ਗਿਆ।
ਉੱਪਰ ਆਹ ਮੋਢਿਆਂ ਦੇ ਉੱਤੇ ਬੈਠ ਕੇ ਇੱਥੋਂ ਆਹ ਕੰਨ ਪੱਟ ਕੇ, ਦੋਨੋਂ ਕੰਨ ਪੱਟ ਲਏ। ਟੌਪਸ ਹੁਣ ਦੇਖੋ, ਜੇ ਕੱਢੇ ਨੇ ਤਾਂ ਨਾਲ ਲੈ ਕੇ ਗਏ ਹੋਣਗੇ ਨਾ, ਤੇ ਮੇਰੇ ਵਾਲ ਪੱਟਾ, ਸਾਰੇ ਵਾਲ ਖੋਲ੍ਹਤੇ।
ਉਹ ਸਾਨੂੰ ਤਾਂ 4 ਸਾਲ ਹੋ ਗਏ ਰਜਿਸਟਰੀ ਕਰਾਏ ਨੂੰ, ਮੁਕੱਦਮਾ ਤਾਂ ਸਾਡਾ ਚੱਲਦਾ ਕਾਫੀ ਚਿਰ ਦਾ, ਯਾਨੀ 4 ਸਾਲ ਤਾਂ ਸਾਨੂੰ ਲਈ ਨੂੰ ਹੋ ਗਏ।
ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਿਆ ਜੀ, ਵੀ ਮੰਮੀ ਨੂੰ ਡੇਗਤਾ, ਮੰਮੀ ਨੂੰ ਵੀ ਧੱਕਾ ਮਾਰਿਆ, ਮੰਮੀ ਨੀਚੇ ਡਿੱਗੀ, ਅੱਖ ਤੇ ਮੁੱਕੀ ਮਾਰੀ, ਉਹ ਵੀ ਨੀਚੇ ਡਿੱਗ ਪਈ।
ਤੇ ਮਸ਼ੀਨ ਚੱਲਦੀ ਪਈ, ਆ ਕੇ ਉਹ ਕਹਿਣ ਲੱਗਿਆ, ਮਸ਼ੀਨ ਵਾਲਾ ਨੂੰ ਕਹਿੰਦਾ ਵੀ ਰੁਕੋ। ਮੈਂ ਜੀ ਮੂਹਰੇ ਹੋ ਗਿਆ। ਮੈਂ ਕਿਹਾ, ਮੈਂ ਕਿਹਾ ਭਾਈ ਤੂੰ ਹਰ ਵਾਰੀ ਐਂ ਕਰਦਾ, ਸਾਉਣੀ ਵਕਤ ਸਾਡੀ ਸਾਉਣੀ ਵਕਤ ਨਹੀਂ ਜੀਰੀ ਵੱਢਣ ਦਿੱਤੀ, ਹੁਣ ਫੇਰ ਤੂੰ ਫੇਰ 6 ਮਹੀਨਿਆਂ ਬਾਅਦ, ਉਹਦੇ ਨਾਲ ਸੁੱਤਾ ਪਿਆ ਸੀ ਵੀ ਸਾਨੂੰ ਜੀਰੀ ਦਾ, ਇਹ ਕਣਕ ਤਾਂ ਵੱਢ ਲੈਣ ਦੇ, ਇਹ ਤਾਂ ਅਸੀਂ ਅੱਡੇ ਰੱਖਾਂਗੇ, ਜਿਹੜਾ ਕੋਈ ਤੁਹਾਡਾ ਕਰਿਆ ਹੋਈ ਆ ਗੱਲਬਾਤ ਕਰ ਲਿਓ। ਕਹਿੰਦਾ ਮੈਂ ਤਾਂ ਅੱਗ ਲਾਊਂਗਾ। ਅਸੀਂ ਕਿਹਾ ਤੂੰ ਅੱਗ ਕਿਵੇਂ ਲਾਵੇਂਗਾ? ਮੈਂ ਲਾਊਂਗਾ, ਮੈਂ ਐਂ ਕਰੂੰ। ਮੈਂ ਕਿਹਾ ਵੀ ਇਹ ਬਈ ਅੱਗ ਕਿਵੇਂ ਲਾਵੇਂਗਾ ਤੂੰ, ਲਾ ਕੇ ਦਿਖਾ ਫਿਰ। ਚੱਲ ਮੈਂ ਭੱਜ ਕੇ ਜਿਹੜੇ ਮੂਹਰੇ ਆਉਣ ਲੱਗਾ, ਉਹਨੂੰ ਲਾਤੀ ਅੱਗ। ਅੱਗ ਲਾਤੀ, ਉਹ ਘੱਟ ਜਿਹੀ ਚੜ੍ਹੀ ਜੀ, ਉਹ ਕੁਛ ਨਸ਼ਾ ਸੀ। ਚੱਲ ਹੋ ਗਈ ਇੰਨੇ ਭਾਈ, ਇਹ ਕੁੜੀਆਂ ਵੀ ਪੈ ਗਈਆਂ, ਆ ਮੇਰੀ ਨੂੰਹ, ਆ ਬੁੜੀ, ਤਿੰਨੇ ਜਾਣੇ ਅਸੀਂ ਐਂ ਗਏ ਉੱਥੇ ਜੀ, ਧੱਕਾ ਮਾਰ ਕੇ ਸੁੱਟਤਾ ਸਾਨੂੰ। ਚੱਲ ਅਸੀਂ ਫੇਰ ਹੌਲੀ ਹੌਲੀ ਉੱਠ ਖੜ੍ਹੇ, ਉੱਠ ਕੇ ਫੇਰ ਜੀ ਉੱਥੇ ਉਹਨੇ ਆਪਦਾ ਜੀ ਡੰਡਾ ਮਾਰਨਾ ਸ਼ੁਰੂ ਕਰਤਾ ਤੇ ਮੈਂ ਖੜਾ ਰਿਹਾ। ਮੈਂ ਬਹੁਤ ਕਿਹਾ, ਬਸ ਪਤਾ ਨਹੀਂ ਖਾਨੀ ਬਾਬੇ ਦੇ ਕੁਦਰਤ ਦੇ ਹੱਥ ਦੀ ਕਿਵੇਂ ਤੀ, ਪਰ ਮੈਂ ਡਿੱਗਿਆ ਨਹੀਂ, ਖੜਾ ਰਿਹਾ। ਮੈਂ ਕਿਹਾ, ਮੇਰੇ ਮੂੰਹ 'ਚ ਇਹੀ ਆਵਾਜ਼ ਨਿਕਲੇ ਵੀ ਭਾਈ ਮਾਰ ਲੈ, ਤਾਂ ਉਹ ਲਾਹ ਲੈ। ਫਿਰ ਪਤਾ ਨਹੀਂ ਜੀ ਮੈਨੂੰ ਕਿੰਨੇ ਕੁ ਉਹਨੇ ਡੰਡੇ ਮਾਰੇ, ਪਰ ਮੇਰਾ ਸਰੀਰ ਤਾਂ ਸੁੰਨ ਹੋ ਗਿਆ।
ਸਮਝੇ ਵੀ ਕੋਈ ਪਤਾ ਨਹੀਂ ਮੈਨੂੰ ਲੱਗਿਆ।
ਉਹ ਕਿਉਂ ਜ਼ਮੀਨ ਲੈਣਾ ਚਾਹੁੰਦਾ, ਕਾਰਨ ਕੀ ਹੈ?
ਉਹ ਕਹਿੰਦਾ ਵੀ ਮੇਰੀ ਰਜਿਸਟਰੀ ਹੋਈ ਹੋਈ ਆ।
ਤੁਹਾਡੀ ਕਦੋਂ ਰਜਿਸਟਰੀ ਹੋਈ ਹੈ? ਤੁਸੀਂ ਕਿਸ ਤੋਂ ਕਰਾਈ?
ਅਸੀਂ ਮਾਲਕ ਤੋਂ ਆਲਿਆ, ਉਹਦੇ ਘਰ ਵਾਲੀ ਖੜੀ ਆ।
ਅੱਛਾ। ਹੂੰ।
ਮਾਲਕ ਕੌਣ ਨੇ ਸੀ?
ਮਾਲਕ ਤੋਂ ਨਾਜਰ ਸਿੰਘ ਤੋਂ ਕਰਾਈ।
ਕਿੰਨੇ ਸਾਲ ਪਹਿਲਾਂ ਲਈ ਸੀ ਤੁਸੀਂ?
ਕਿਹਨਾਂ ਤੋਂ?
ਉਹਨਾਂ ਤੋਂ ਨਾਜਰ ਸਿੰਘ।
ਉਹ ਸਾਨੂੰ ਤਾਂ 4 ਸਾਲ ਹੋ ਗਏ ਰਜਿਸਟਰੀ ਕਰਨ, ਮੁਕੱਦਮਾ ਤਾਂ ਸਾਡਾ ਚੱਲਦਾ ਕਾਫੀ ਚਿਰ ਦਾ, ਯਾਨੀ 4 ਸਾਲ ਤਾਂ ਸਾਨੂੰ ਲਈ ਨੂੰ ਹੋ ਗਏ। ਉੱਦੇ ਦੇ ਵਾਹੁੰਦੇ ਹਾਂ ਅਸੀਂ, ਬੀਜਦੇ ਹਾਂ, ਸਮਝੇ? ਆ ਹੁਣ ਪਿਛਲੀ ਸਾਉਣੀ ਬਾਅਦ ਰੌਲਾ ਪਾ ਲਿਆ, ਹੁਣ ਫੇਰ ਰੌਲਾ ਪਾ ਲਿਆ। ਅੱਜ ਆ ਹੁਣੇ ਅੱਜੇ ਆਏ ਹਾਂ ਅਸੀਂ।
ਕਿਹੜੇ ਹਸਪਤਾਲ ਦਾਖਲ ਸੀ?
ਪਟਿਆਲੇ।
ਪਟਿਆਲੇ।
ਪਹਿਲਾਂ ਇੱਥੇ ਕਰੇ ਤੇ ਆਪਣੇ ਨਾਭੇ, ਇੱਥੋਂ ਪਤਾ ਨਹੀਂ ਕਿਵੇਂ ਕਰਿਆ ਇਹਨਾਂ ਨੇ, ਫਿਰ ਗਾਹਾਂ ਭੇਜ ਤੇ ਉੱਥੇ ਨਹੀਂ ਮੈਨੂੰ ਪਤਾ ਕੀ ਹੋਇਆ।
ਹੁਣ ਤੁਸੀਂ ਮੰਗ ਕੀ ਕਰਦੇ ਹੋ? ਕੀ ਮੰਗ ਕੀ ਕਰਦੇ ਹੋ?
ਸਾਡੀ ਮੰਗ ਤਾਂ ਸਾਡੀ ਇਹੀ ਹੈ ਜੀ ਵੀ ਸਾਡਾ ਕਿੱਲਾ ਸਾਨੂੰ ਰਜਿਸਟਰੀ ਹੋਇਆ, ਸਾਡਾ ਇੰਤਕਾਲ ਨਹੀਂ ਹੋਇਆ, ਉਹਦਾ ਰੋਕਿਆ ਹੋਇਆ। ਹੁਣ ਜਦੋਂ ਕੋਈ ਫੈਸਲਾ ਹੋਊ, ਇੰਤਕਾਲ ਜਦ ਚੜੂ, ਰਜਿਸਟਰੀ ਹੋਈ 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 ਹੈ। ਮੰਗ ਤਾਂ ਸਾਡੀ ਇਹੀ ਹੈ ਭਾਈ, ਜਿੱਦੇ ਤੈਨੂੰ ਗੌਰਮੈਂਟ ਦਬਾਊਗੀ ਉਦੋਂ ਅਸੀਂ ਛੱਡ ਦਾਂਗੇ।
ਕਿਹੜੀ ਮੰਗ ਕਰਦੇ?
ਵੀ ਜਿਹੜੀ ਬਣਦੀ ਕਾਰਵਾਈ ਹੈ ਕੋਈ ਕਾਨੂੰਨ ਹੈ ਵੀ ਉਹ ਹੋਣੀ ਚਾਹੀਦੀ ਹੈ।
ਰਣਜੀਤ ਕੌਰ ਹੈ ਜੀ।
ਜੀ, ਤਾਂ ਕੀ ਹੋਇਆ ਜਦੋਂ ਖੇਤ 'ਚ ਤੁਸੀਂ ਕਿੱਥੇ ਸੀ?
ਅਸੀਂ ਜੀ ਤਾਂ ਮਸ਼ੀਨ ਆਈ ਸੀ, ਮਸ਼ੀਨ ਨੂੰ ਦੱਸਣ ਗਏ ਸੀ ਵੀ ਕਣਕ ਆਹ ਕਣਕ ਭਾਈ ਵੱਢਣੀ ਆ, ਤੇ ਉਹ ਅਸੀਂ ਕਣਕ ਸੰਧ ਦੱਸਣ ਗਏ ਸੀ ਤੇ ਉਧਰੋਂ ਉਹ ਆ ਗਿਆ। ਉਹ ਕਹਿੰਦਾ ਮੈਂ ਅੱਗ ਲਾਉਣੀ ਆ। ਅਸੀਂ ਆਖਿਆ ਅੱਗ ਲਾਉਣ ਨਹੀਂ ਦੇਣੀ। ਉਹ ਅੱਗ ਲਾਉਣ ਲੱਗ ਗਿਆ ਭਾਈ, ਇਹ ਮੂਹਰੇ ਆ ਗਿਆ ਬੁੜਾ, ਬੁੱਢੇ ਦੇ ਮਾਰੀਆਂ, ਬੁੱਢਾ ਡਿੱਗ ਪਿਆ। ਚੱਲ ਜਦ ਅਸੀਂ ਚੱਕਣ ਗਏ ਤਾਂ ਸਾਡੇ ਵੀ ਉਹਨਾਂ ਨੇ ਮੁੱਕੀ ਮਾਰੀ, ਤਾਂ ਮੈਨੂੰ ਮੁੱਕੀ ਮਾਰ ਕੇ ਮੈਨੂੰ ਧੱਕਾ ਦੇ ਕੇ ਥੱਲੇ ਸੁੱਟਤਾ ਤੇ ਉਹ ਜਨਾਨੀਆਂ ਨੇ ਮੇਰੀ ਨੂੰਹ ਫੜ ਲਈ ਤੇ ਮੇਰੀ ਪੋਤੀ ਨੇ ਵੀਡੀਓ ਬਣਾਈ।
ਕਾਫੀ ਕੁੱਟਮਾਰ ਕੀਤੀ?
ਕੁੱਟਮਾਰ ਬਹੁਤ ਕਰੀ ਹੈ ਜੀ। ਉਸ ਨਾਲ ਧੱਕੇ ਦੇ ਦੇ ਕੇ ਮੈਨੂੰ ਸੁੱਟਤਾ, ਮੇਰੀ ਢੂਹੀ ਤੋਂ ਉੱਠਿਆ ਨਹੀਂ ਜਾਂਦਾ।
ਤੁਹਾਡੇ ਘਰ ਵਾਲੇ ਦੇ ਵੀ ਕਾਫੀ
ਕਾਫੀ ਲਾਈਆਂ ਨੇ ਜੀ ਉਹਦੇ ਤਾਂ। ਹੁਣ ਤੁਹਾਨੂੰ ਤੁਸੀਂ ਦੇਖ ਲਓ, ਐਡੇ ਐਡੇ ਨੀਲ ਪਾਏ ਪਏ ਨੇ। ਸਾਡੇ ਆਹ ਅੱਖ ਤੇ ਮਾਰਿਆ, ਉਹਦੇ ਦੀ ਅੱਖਾਂ ਚੋਂ ਪਾਣੀ ਨਿਕਲਦਾ, ਦਰਦ ਬਹੁਤ ਮਾਰਦਾ ਜੀ। ਤੇ ਅਸੀਂ ਤਾਂ ਹਫ਼ਤਾ ਦਾ ਉੱਥੇ ਦਾਖਲ ਰਹੇ ਹਾਂ ਪਾਸੀ ਦੇ ਪਟਿਆਲੇ ਹਸਪਤਾਲ।
ਤੁਸੀਂ ਵੀ ਦਾਖਲ ਰਹੇ?
ਹਾਂ, ਦਾਖਲ ਅਸੀਂ ਜੀ ਤਿੰਨੇ ਰਹੇ ਹਾਂ।
ਅੱਛਾ।
ਨਾ ਮੈਂ ਰਹੀ, ਨਾ ਬੁੱਢਾ, ਨਾ ਮੇਰੀ ਨੂੰਹ ਰਹੀ।
ਕੀ ਮੰਗ ਕੀ ਕਰਦੇ ਹੋ ਪਤਾ?
ਮੰਗ ਤਾਂ ਅਸੀਂ ਕੀ ਕਰਨੇ, ਅਸੀਂ ਤਾਂ ਜੀ ਜਿੱਦਾਂ ਨਿਬੇੜਾ ਹੋ ਜਾਊਗਾ ਉਦੋਂ ਅਸੀਂ ਛੱਡ ਦਾਂਗੇ। ਪਰ ਹੁਣ ਸਾਡਾ ਤਾਂ ਇਹ ਕਿੱਲੇ ਦਾ ਸਭ ਮਾਲਕ ਤੋਂ ਲਿਖਾਇਆ ਹੋਇਆ, ਮਾਲਕ ਨਾਲ ਉਹ ਕਰ ਰਹੇ ਲੜਾਈ, ਸਾਡੇ ਨਾਲ ਕਾਹਦੀ ਲੜਾਈ ਆ? ਮਾਲਕ ਨੂੰ ਅਸੀਂ ਪੈਸੇ ਦਿੱਤੇ ਨੇ, 4 ਸਾਲ ਹੋ ਗਏ ਰਜਿਸਟਰੀ ਕਰਾਈ ਨੂੰ, ਅਸੀਂ ਉਹਦੇ ਦੇ ਬਾਹਰ ਹਾਂ। ਹੁਣ ਆਹ 6 ਮਹੀਨਿਆਂ ਦਾ ਰੌਲਾ ਪੈ ਗਿਆ।
ਜੀ ਬਸ ਪਹਿਲਾਂ ਤਾਂ ਮੈਂ ਅੰਦਰ ਸੀਗੀ ਕਿ ਸਾਨੂੰ ਜਦੋਂ ਰੌਲਾ ਪੈ ਰਿਹਾ ਸੀ, ਆਵਾਜ਼ਾਂ ਥੋੜ੍ਹੀਆਂ ਜਿਹੀਆਂ ਆਉਣ ਲੱਗੀਆਂ ਅਤੇ ਮੈਂ ਭੱਜ ਕੇ ਬਾਹਰ ਚਲੀ ਗਈ। ਜਦੋਂ ਮੈਂ ਦੇਖਿਆ ਵੀ ਉਹਦਾ ਪਾਪਾ ਜੀ ਨਾਲ ਹੱਥੋਂ ਪਾਈ ਹੋ ਰਹੇ ਨੇਗੇ, ਅਤੇ ਮੈਂ ਜਾ ਕੇ ਵੀ ਕਿਹਾ, ਮੈਂ ਕਿਹਾ ਵੀ ਕੀ ਗੱਲ ਹੋ ਗਈ, ਤੁਸੀਂ ਬੋਲੀ ਜਾਂਦੇ ਹੋ। ਉਹ ਕਹਿੰਦਾ ਜੀ ਮੈਂ ਤਾਂ ਵੱਢੂੰਗਾ ਵੀ ਤੇ ਜ਼ਮੀਨ ਨੂੰ ਅਤੇ ਨਹੀਂ ਮੈਂ ਇਹਨੂੰ ਅੱਗ ਲਾਊਂਗਾ। ਬਸ ਇਹ ਉਹ ਧੱਕਾ ਮੁੱਕੀ ਪਾਪਾ ਜੀ ਨੂੰ ਸੁੱਟਤਾ ਜੀ ਉਹਨੇ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਧੱਕਾ ਮਾਰਿਆ, ਮੈਨੂੰ ਵੀ ਧੱਕਾ ਮਾਰਿਆ ਜੀ ਮੋਹਨ ਸਿੰਘ ਨੇ। ਇੱਥੇ ਮੇਰੀ ਮੁੱਕੀ ਮਾਰੀ ਢਿੱਡ ਦੇ ਵਿੱਚ, ਮੁੱਕੀ ਮਾਰਦੇ ਸਾਰੀ ਮੈਂ ਡਿੱਗ ਪਈ। ਉਹ ਬੇਟੀ ਉਹ ਵੀਡੀਓ ਬਣਾਉਣ ਲੱਗੀ ਅਤੇ ਉਹਨੇ ਕੀ ਕਰਿਆ, ਨਾਲ ਦੇ ਉਹਦੇ ਮੋਬਾਇਲ ਡੰਡਾ ਮਾਰਿਆ ਮੋਬਾਇਲ 'ਤੇ, ਮੋਬਾਇਲ ਕਾਫੀ ਦੂਰ ਜਾ ਡਿੱਗਿਆ। ਜਦੋਂ ਉਹਨੇ ਚੱਕਿਆ ਮੋਬਾਇਲ, ਜਦ ਨੂੰ ਵੀਡੀਓ ਮਿਸ ਹੋ ਗਈ, ਨਹੀਂ ਬਣਾ ਸਕੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਿਆ ਜੀ ਵੀ ਮੰਮੀ ਨੂੰ ਡੇਗਤਾ, ਮੰਮੀ ਨੂੰ ਵੀ ਧੱਕਾ ਮਾਰਿਆ, ਮੰਮੀ ਨੀਚੇ ਅੱਖ 'ਤੇ ਮੁੱਕੀ ਮਾਰੀ, ਉਹ ਵੀ ਨੀਚੇ ਡਿੱਗ ਪਈ।
ਤੇ ਡੰਡੇ ਨਾਲ ਕਿੱਥੇ ਗਏ ਜਿਹੜੇ ਹੋਣਗੇ?
ਉਹਨਾਂ ਨੂੰ ਤਾਂ ਉਸ ਤੋਂ ਬਾਅਦ ਜੀ ਇੰਨਾ ਜ਼ਿਆਦਾ ਕੁੱਟਿਆ ਉਹਨਾਂ, ਜਿਹੜੀ ਲੇਡੀ ਤੇ ਉਹ ਦੋਨੋਂ ਮੇਰੇ ਉੱਤੇ ਬੈਠ ਗਈਆਂ, ਉੱਪਰ ਆਹ ਮੋਢਿਆਂ ਦੇ ਉੱਤੇ ਬੈਠ ਕੇ ਇੱਥੋਂ ਆਹ ਕੰਨ ਪੱਟ ਕੇ ਦੋਨੋਂ ਕੰਨ ਪੱਟ ਲਏ। ਟੋਪਸ ਹੁਣ ਦੇਖੋ ਜੇ ਕੱਢੇ ਨੇ ਤਾਂ ਨਾਲ ਲੈ ਕੇ ਗਏ ਹੋਣਗੇ ਨਾ। ਅਤੇ ਮੇਰੇ ਵਾਲ ਪੱਟਾ, ਸਾਰੇ ਵਾਲ ਖੋਲ੍ਹਤੇ। ਅਤੇ ਉਸ ਤੋਂ ਬਾਅਦ ਮੈਨੂੰ ਬਸ ਐਂ ਦਿਸਿਆ ਵੀ ਪਾਪਾ ਜੀ ਨੂੰ ਕੁੱਟ ਰਿਹਾ। ਮੈਂ ਕੋਸ਼ਿਸ਼ ਕਰਦੀ ਸੀ ਵੀ ਮੈਂ ਆਪ ਛੁੱਟ ਕੇ ਪਾਪਾ ਜੀ ਨੂੰ ਛੁਡਾਵਾਂ, ਵੀ ਅੱਗੇ ਹੋ ਜਾਵਾਂ, ਪਰ ਉਹਨੇ ਮੈਨੂੰ ਇੰਨਾ ਦੱਬ ਕੇ ਰੱਖਿਆ, ਮੇਰੀ ਹਿੰਮਤ ਹੀ ਨਹੀਂ ਪਈ। ਮੈਂ ਬਹੁਤ ਕੋਸ਼ਿਸ਼ ਕਰੀ ਉਹਨਾਂ ਨੂੰ ਪਰਾਂ ਧੱਕਣ ਦੀ, ਕਿਉਂਕਿ ਦੋ ਸੀ, ਮੈਂ ਇਕੱਲੀ ਸੀ, ਤਾਂ ਕਰਕੇ ਉੱਠੇ ਹੀ ਨਹੀਂ ਗਿਆ ਮੇਰੇ ਤੋਂ ਬਿਲਕੁਲ ਵੀ। ਉਹ ਇੰਨਾ ਕੁੱਟਿਆ ਪਾਪਾ ਜੀ ਨੂੰ ਵੀ ਉਹ ਸੀਨ ਅੱਜ ਤੱਕ ਵੀ ਮੈਨੂੰ ਜਦੋਂ ਮੈਂ ਦੇਖਦੀ ਹਾਂ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ, ਮੈਨੂੰ ਉਹ ਸੀਨ ਦਿਸੀ ਜਾਂਦੇ ਨੇ ਹਜੇ ਵੀ ਰਾਤ ਨੂੰ। ਬਹੁਤ ਜ਼ਿਆਦਾ ਐਂ ਲਗਾਤਾਰ ਜਿਵੇਂ ਪਸ਼ੂ ਨੂੰ ਕੁੱਟਦੇ, ਇੱਕ ਪਸ਼ੂ ਨੂੰ ਵੀ ਨਹੀਂ ਆਪਾਂ ਕੁੱਟਦੇ ਅੱਜ ਦੇ ਜ਼ਮਾਨੇ ਕੋਈ ਪਸ਼ੂ ਨੂੰ ਵੀ ਨਹੀਂ ਕੁੱਟਦਾ। ਇੰਨੀ ਬੁਰੀ ਤਰ੍ਹਾਂ ਕੁੱਟਿਆ, ਬਹੁਤ ਜ਼ਿਆਦਾ ਬੇਰਹਿਮੀ ਨਾਲ ਕੁੱਟਿਆ। ਰਜਿਸਟਰੀ ਸਾਡੇ ਨਾਲ, ਸਾਰਾ ਕੁਛ ਸਾਡੇ ਨਾਲ। ਅਸੀਂ ਵਾਕਿਆ ਉਹਦੇ ਆਏ ਦਾ ਸਾਈਡਾਂ ਲਿਖੀਆਂ ਹੋਈਆਂ ਨੇ, ਉਹਨੇ ਸਾਨੂੰ ਲਿਖ ਕੇ ਕਬਜ਼ਾ ਦਿੱਤਾ ਹੋਇਆ ਹੈਗਾ ਅਤੇ ਹਲਫੀਆ ਬਿਆਨ ਵੀ ਦਿੱਤੇ ਹੋਏ ਨੇਗੇ, ਸਾਰਾ ਕੁਝ ਦਿੱਤਾ। ਸਾਨੂੰ ਨਹੀਂ ਪਤਾ ਦੇਖੋ ਉਹਨੂੰ ਰਜਿਸਟਰੀ ਹੋਈ ਹੈ ਜਾਂ ਨਹੀਂ ਹੋਈ, ਉਹ ਕਹਿ ਰਿਹਾ ਹੈਗਾ, ਪਰ ਸਾਨੂੰ ਨਹੀਂ ਪਤਾ ਵੀ ਹੋਈ ਹੈ।
ਤੁਹਾਨੂੰ ਕਾਗਜ਼ ਦਿਖਾਏ ਨੇ ਵੀ ਰਜਿਸਟਰੀ ਹੋਈ ਹੈ ਤੁਹਾਡੀ?
ਦੇਖੋ ਅਸੀਂ ਕੋਈ ਕਾਗਜ਼ ਕੋਈ ਨਹੀਂ ਦੇਖੇ ਹੈਗੇ, ਹੋਈ ਹੈ ਨਹੀਂ ਹੋਈ। ਜੇ ਹੋਈ ਉਹ ਕਿਤੋਂ ਲਈ ਹੈ, ਉਹਨੂੰ ਪਤਾ ਨਾ ਵੀ ਕਿਤੋਂ ਲਈ ਹੈ। ਕ੍ਰਾਂਤੀਕਾਰੀ ਯੂਨੀਅਨ ਦੇ ਕਹਾਉਂਦੇ ਨੇ, ਪਤਾ ਨਹੀਂ ਹੈਗੇ ਨੇ, ਪਰ ਕਹਾਉਂਦੇ ਨੇ ਉਹ ਆਪਣੇ ਆਪ ਨੂੰ। ਯਾਨੀ ਕਿ ਇਹ ਬੰਦੇ ਸੀ, ਪਤਾ ਨਹੀਂ ਦੇਖੋ ਯੂਨੀਅਨ ਦੇ ਹੈਗੇ ਨੇ ਨਾ ਹੈਗੇ ਨੇ, ਪੱਗਾਂ ਹਰੀਆਂ ਬੰਨੀਆਂ ਨੇ। ਉਹਨਾਂ ਨੇ ਇੰਨਾ ਨੁਕਸਾਨ ਕਰਿਆ ਵੀ ਉਦੋਂ ਸਾਡੀ ਝੋਨੇ ਦਾ ਕੁਛ ਨਹੀਂ ਨਿਕਲਿਆ, ਝੋਨੇ ਦੇ ਵਿੱਚੋਂ ਬਿਲਕੁਲ ਖਤਮ ਹੋ ਗਿਆ। 20-25 ਦਿਨ ਝੋਨਾ ਰੁਲਦਾ ਰਿਹਾ, ਇਹਨਾਂ ਨੇ ਵੱਢ ਕੇ ਟੁੱਕ ਕੇ ਵਿੱਚੇ ਸਿੱਟ ਗਏ ਇਹ ਝੋਨੇ ਨੂੰ ਸਾਰੇ ਨੂੰ।
ਸੁਖਵਿੰਦਰ ਕੌਰ।
ਤੁਹਾਡੇ ਘਰ ਵਾਲੇ ਦਾ ਨਾਮ ਕੀ?
ਨਾਜਰ ਸਿੰਘ ਜੀ।
ਜਿਹੜੀ ਨਾਜਰ ਸਿੰਘ ਨੇ ਜਿਹੜੀ ਜ਼ਮੀਨ ਵੇਚੀ ਤੇ ਇਹਨਾਂ ਨੂੰ ਵੇਚੀ ਸੀ?
ਅੱਜ ਤਾਂ ਜੀ ਇਹਨਾਂ ਨੂੰ ਦਿੱਤੀ ਹੈ ਜੀ ਜ਼ਮੀਨ।
ਹੂੰ।
ਅਸੀਂ ਨੇ ਪੈਸੇ ਜ਼ਰੂਰ ਲਿੱਤੇ ਸੀਗੇ, ਜਿਵੇਂ ਪੈਸੇ ਲਿੱਤੇ ਤੇ ਉਹ ਅਸੀਂ ਨੇ ਵਿਆਜ ਸਮੇਤ ਇਹਨਾਂ ਨੂੰ ਦੇ ਦਿੱਤੇ ਸੀਗੇ। ਅਸੀਂ ਨੇ ਜਦੋਂ ਕਿਹਾ ਵੀ ਸਾਨੂੰ ਕਾਗਜ਼ ਦੇ ਤੇ, ਸਾਨੂੰ ਕਾਗਜ਼ ਨਹੀਂ ਦਿੱਤਾ, ਸਾਡੇ ਤੇ ਕਰਤਾ ਕੇਸ ਜੀ। ਅਸੀਂ ਹੁਣ ਕਹਿੰਦੇ ਵੀ ਜਦੋਂ ਸਾਨੂੰ ਕੋਰਟ ਚੋਂ ਇਨਸਾਫ ਮਿਲੂਗਾ, ਅਸੀਂ ਜਦੇ ਉਹ ਕਰਾਂਗੇ, ਕਿਉਂਕਿ ਅਸੀਂ ਨੇ ਇਹਨਾਂ ਨੂੰ ਜ਼ਮੀਨ ਦਿੱਤੀ ਆ ਤੇ ਅਸੀਂ ਇਹਨਾਂ ਦੇ ਨਾਲ ਹੋਵਾਂਗੇ।
ਮੋਹਨ ਸਿੰਘ ਕਿਉਂ ਕਹਿ ਰਿਹਾ ਵੀ ਤੁਸੀਂ ਵੇਚੀ ਹੈ ਮੈਨੂੰ?
ਮੋਹਨ ਸਿੰਘ ਦੇ ਜੀ ਸਾਡਾ ਅਸੀਂ ਨੇ ਉਧਾਰੇ ਪੈਸੇ ਲਿੱਤੇ ਸੀ ਜੀ, ਉਹ ਕਣੇ ਅਸੀਂ ਨੇ ਵਿਆਜ ਸਮੇਤ ਦੇ ਤੇ ਤੀ ਜੀ।
ਕਿੰਨੇ ਕਿੰਨੇ ਲਏ ਸੀ?
ਅਸੀਂ ਨੇ 3 ਲੱਖ ਲਿੱਤਾ ਸੀਗਾ, 3 ਲੱਖ ਦੀ ਜਗ੍ਹਾ ਅਸੀਂ ਨੇ 4 ਲੱਖ ਰੁਪਏ ਦੇ ਦਿੱਤੇ ਜੀ।
ਅੱਛਾ, ਤੇ ਸਾਈਨ ਕੌਣ ਕਰਾਏ ਸੀ ਉਹਨਾਂ ਨੇ?
ਹਾਂਜੀ, ਉਹ ਜਦ ਮੌਕੇ 'ਤੇ ਜੀ ਸਰਪੰਚ ਸੀਗਾ, ਘਰਦਿਆਂ ਤੋਂ, ਸਾਡੇ ਘਰ ਦੇ ਹੈਗੇ ਨੇ ਅਨਪੜ੍ਹ, ਸਾਡੇ ਤੋਂ ਜਾਂ ਸਰਪੰਚ ਸੀ ਜਾਂ ਸਾਨੂੰ ਇੰਨਾ ਪਤਾ ਨਹੀਂ ਸੀ, ਅਸੀਂ ਤਾਂ ਆਪਦਾ ਸਮਝ ਕੇ ਭਰੋਸਾ ਕੀਤਾ ਤੇ ਸਾਡੇ ਨਾਲ ਉਹਨਾਂ ਨੇ ਹੇਰਾ ਫੇਰੀ ਕਰੀ ਜੀ।
ਸਾਈਨ ਕਰਾਏ, ਸਾਈਨ ਫਿਰ ਬਾਅਦ ਚ ਕੀ ਲਿਖਿਆ ਹੋਇਆ ਸੀ ਉਸ ਤੇ?
ਤੇ ਉਹ ਮੈਨੂੰ ਇੰਨਾ ਪਤਾ ਨਹੀਂ ਜੀ ਵੀ ਕਿਵੇਂ ਕਿਵੇਂ ਕਰਿਆ ਕਿਵੇਂ ਨਾ ਜੀ।
ਜਿਹੜੇ ਸਾਈਨ ਕੀਤੇ ਉਸ ਦੇ ਬਿਹਾਫ ਤੇ ਉਹਨਾਂ ਨੇ ਲਿਖਤਾ ਵੀ ਤੁਸੀਂ ਕਿੱਲਾ ਵੇਚਤਾ ਜੀ।
ਹਾਂ, ਉਹਨਾਂ ਨੇ ਆਪਦੇ ਲਵੋ ਉਹ ਕਰੇ ਜੀ ਸਾਰਾ ਕੁਝ ਜੀ।
ਹੂੰ।
ਸਾਨੂੰ ਇੰਨਾ ਪਤਾ ਨਹੀਂ ਸੀ, ਅਸੀਂ ਤਾਂ ਅਨਪੜ੍ਹ ਸੀ ਜੀ, ਜਿਵੇਂ ਕਹੀ ਗਈ ਅਸੀਂ ਸਰਪੰਚ ਦੇ ਤੌਰ 'ਤੇ ਵਿਸ਼ਵਾਸ ਕੀਤਾ ਕਿ ਸਾਡੇ ਨਾਲ ਉਹਨੇ ਹੇਰਾ ਫੇਰੀ ਕਰੀ ਜੀ।
ਹੂੰ।
ਦੇਵਦਾਸ ਨੂੰ ਅਸੀਂ ਨੇ ਜ਼ਮੀਨ ਦਿੱਤੀ ਹੈ ਜੀ, ਅਸੀਂ ਨੇ ਰਜਿਸਟਰੀ ਕਰਾਈ ਹੈ ਜੀ, ਅਸੀਂ ਨਾਲ ਇਹਨਾਂ ਦੇ। ਸਾਨੂੰ ਸਾਡੇ ਨਾਲ ਤਾਂ ਜਦੋਂ ਇਹ ਮਸ਼ੀਨ 'ਤੇ ਜਾਂਦੇ ਜੀ, ਜਦੇ ਪੰਗੇ ਲੈਂਦਾ ਜੀ, ਜਦੇ ਇਹ ਉਰੇ ਹੁੰਦਾ ਜੀ, ਫਿਰ ਸਾਨੂੰ ਛੇੜਦਾ ਨਹੀਂ ਹੈਗਾ ਜੀ।
ਅੱਛਾ।
ਪਹਿਲਾਂ ਹੋਰ ਜਥੇਬੰਦੀਆਂ ਵੱਲੋਂ ਵੀ ਫੋਨ ਆਏ ਨੇ ਵੀ ਇਹ ਤੁਹਾਡੇ ਜਿਹੜੇ ਪਟਿਆਲੇ ਦੇ ਵਿੱਚ ਜਿਹੜੇ ਬਜ਼ੁਰਗ ਦੇ ਡਾਂਗਾ ਮਾਰੀਆਂ ਜਾ ਰਹੀਆਂ ਨੇ, ਵੀ ਇਹ ਕਿੱਥੋਂ ਦੀ ਹੈ। ਇਹ ਸਰਦੋਹੇੜੀ ਦਾ ਮਾਮਲਾ ਹੈ ਜੀ, ਆਪਣਾ ਨਾਭੇ ਦੇ ਲਾਗੇ ਦਾ। ਤਾਂ ਉੱਥੇ ਮੈਂ ਜ਼ਿਲ੍ਹੇ ਦਾ ਜਨਰਲ ਸਕੱਤਰ ਹੋਣ ਕਰਕੇ, ਕਿਉਂਕਿ ਸਾਰਿਆਂ ਨੇ ਮੈਨੂੰ ਹੀ ਫੋਨ ਕਰਨੇ ਸੀਗੇ ਸਵੇਰੇ, ਅੱਜ ਸੂਬਾ ਸਕੱਤਰ ਦਾ ਵੀ ਮੈਨੂੰ ਫੋਨ ਆਇਆ ਸੀਗਾ, ਸਾਰਿਆਂ ਨੇ ਇਹੀ ਗੱਲ ਪੁੱਛੀ ਹੈ ਵੀ ਇਹਦਾ ਫਟਾਫਟ ਪਤਾ ਕਰੋ ਵੀ ਕੌਣ ਬੰਦੇ ਨੇ। ਮੈਂ ਅੱਜ ਰਜਿੰਦਰਾ ਹਸਪੀਟਲ ਵੀ ਗਿਆ ਤਾਂ ਉੱਥੋਂ ਉਹ ਧਿਰ ਹੈ ਜਿਹੜੀ ਉੱਥੋਂ ਛੁੱਟੀ ਹੋ ਕੇ ਘਰੇ ਚਲੀ ਗਈ ਸੀਗੀ। ਤਾਂ ਮਤਲਬ ਸਾਡੇ ਵਿੱਚ ਕੁਛ ਜਿਹੜੇ ਸਾਡਾ ਕਿ ਜਿਵੇਂ ਸਾਡਾ ਨਾਂ ਹੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਹੈ, ਅਸੀਂ ਕਿੰਨਾਂ ਲੋਕਾਂ ਵਾਸਤੇ ਜਿਨ੍ਹਾਂ ਵਾਸਤੇ ਕ੍ਰਾਂਤੀ ਕਰਨੀ ਉਹਨਾਂ ਦੇ ਅਸੀਂ ਡਾਂਗਾ ਮਾਰ ਰਹੇ ਹਾਂ, ਅਸੀਂ ਉਹਨਾਂ ਦੀਆਂ ਧੀਆਂ ਭੈਣਾਂ ਦੀਆਂ ਵਾਲ ਖਿੱਚ ਰਹੇ ਹਾਂ, ਜਿਨ੍ਹਾਂ ਬਾਰੇ ਗੁਰੂ ਨਾਨਕ ਦੇਵ ਜੀ ਨੇ ਸਪਸ਼ਟ ਲਿਖਿਆ ਇਹ ਗੁਰਬਾਣੀ ਦੇ ਵਿੱਚ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਸੋ ਅਸੀਂ ਇਹੋ ਜਿਹੇ ਬੰਦੇ ਜਿਹੜੇ ਸਾਡੇ ਵਿੱਚ ਆਪਣੇ ਨਿੱਜੀ ਹਿੱਤ ਲੈ ਕੇ ਆ ਜਾਂਦੇ ਨੇ, ਸਾਨੂੰ ਮੈਂ ਜ਼ਿਲ੍ਹਾ ਪ੍ਰਧਾਨ ਨੂੰ ਅਤੇ ਜ਼ਿਲ੍ਹੇ ਸੂਬਾ ਆਗੂਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਉਹਨਾਂ 'ਤੇ ਤੁਰੰਤ ਐਕਸ਼ਨ ਲੈ ਕੇ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇ। ਮੈਂ ਜ਼ਿੰਮੇਵਾਰੀ ਲੈਂਦਾ ਜਨਰਲ ਸਕੱਤਰ ਹੋਣ ਦੇ ਨਾਤੇ ਵੀ ਇਹੋ ਜਿਹੀ ਜਿਹੜੀ ਘਟਨਾ ਹੈ ਉਹਦਾ ਤੁਰੰਤ ਅਸੀਂ ਜਾਇਜ਼ਾ ਲੈ ਕੇ ਅਤੇ ਇਹੋ ਜਿਹੇ ਬੰਦਿਆਂ ਨੂੰ ਬਾਹਰ ਦਾ ਰਸਤਾ।
ਇਹ ਦੋ ਧਿਰਾਂ ਦਾ ਹੈਗਾ ਝਗੜਾ ਚੱਲਦਾ ਜੀ, ਉੱਥੇ ਜ਼ਮੀਨ ਦਾ ਹੈਗਾ ਰੌਲਾ ਆਪਸ ਦੇ ਵਿੱਚ, ਦੋਨੋਂ ਧਿਰਾਂ ਹੱਕ ਜਤਾਉਂਦੀਆਂ ਨੇ। ਔਰ ਪਰਸੋਂ ਚੌਥੇ ਦੀ ਗੱਲ ਹੈ, ਦਰਸ਼ਨ ਸਿੰਘ ਧਿਰ ਜਿਹੜਾ ਹੈਗਾ ਆਪਣੇ ਖੇਤ ਦੇ ਵਿੱਚੋਂ ਕਣਕ ਵੱਢਣ ਗਏ ਸੀਗੇ ਔਰ ਉੱਥੇ ਹੀ ਦੂਜੀ ਧਿਰ ਜਿਹੜੀ ਮੋਹਨ ਸਿੰਘ ਹੈ ਉਹ ਵੀ ਉੱਥੇ ਆ ਗਏ ਤੇ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਝਗੜਾ ਹੋ ਗਿਆ ਔਰ ਮੋਹਨ ਸਿੰਘ ਧਿਰ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਹੈ ਔਰ ਉੱਥੇ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਦੇ ਵਿੱਚ ਅਸੀਂ ਦਰਸ਼ਨ ਸਿੰਘ ਧਿਰ ਦੇ ਵਿੱਚੋਂ ਬਿਆਨ ਲੈ ਕੇ, ਇੱਕ ਬੰਦੇ ਦਾ ਬਿਆਨ ਲੈ ਕੇ ਜਿਹੜੇ ਦਾਖਲ ਸੀਗੇ ਔਰ ਵੀਡੀਓ ਨੂੰ ਦੇਖ ਕੇ ਉਹਦੇ ਵਿੱਚ ਪਰਚਾ ਦਰਜ ਅਸੀਂ ਕੀਤਾ ਤੇ ਅਗਲੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
ਮੋਹਨ ਸਿੰਘ ਦੇ ਵੱਲੋਂ ਕਿਹਾ ਕੁੱਟਮਾਰ ਦੇ ਜਦੋਂ ਕਿ ਕੇਸ ਕੋਰਟ 'ਚ ਚੱਲ ਰਿਹਾ ਸੀ।
ਇਹੀ ਗੱਲ ਹੈ ਕਿ ਇਹਨਾਂ ਦਾ ਕਾਫੀ ਪੁਰਾਣਾ ਜਿਹੜੀ ਹੈਗੀ ਰੰਜਿਸ਼ਬਾਜੀ ਚੱਲ ਰਹੀ ਹੈ ਜ਼ਮੀਨ ਨੂੰ ਲੈ ਕੇ ਔਰ ਕੋਰਟ ਕੇਸ ਵੀ ਚੱਲ ਰਹੇ ਨੇ। ਉਦੋਂ ਇਹਨੇ ਤਹਿਸ ਦੇ ਵਿੱਚ ਆ ਕੇ ਜਿਹੜਾ ਹੈਗਾ ਇਹ ਤਾਂ ਕੁੱਟਮਾਰ ਕੀਤੀ ਹੈ ਔਰ ਉਹਦੇ ਵਿੱਚ ਅਸੀਂ ਕਾਰਵਾਈ ਜਿਹੜੀ ਹੈਗੀ ਅਮਲ 'ਚ ਲਿਆ।
ਕਿਹਨਾਂ ਕਿਹਨਾਂ ਦੇ ਖਿਲਾਫ?
ਜੇ ਅੱਗ ਲੱਗ ਜਾਂਦੀ ਤੇ ਜੇ ਅੱਗ ਲੱਗ ਜਾਂਦੀ ਤਾਂ ਕਾਫੀ ਨੁਕਸਾਨ ਹੁੰਦਾ ਫਿਰ।
ਬਿਲਕੁਲ ਜੀ, ਜੇ ਅੱਗ ਲਾਉਣ ਦੀ ਉਹਨੇ ਕੋਸ਼ਿਸ਼ ਕੀਤੀ ਹੈ, ਜੇ ਅੱਗ ਲੱਗ ਜਾਂਦੀ ਤਾਂ ਉੱਥੇ ਫਸਲ ਦਾ ਜਿਹੜਾ ਆਲੇ ਦੁਆਲੇ ਖੇਤਾਂ ਦਾ ਕਾਫੀ ਨੁਕਸਾਨ ਹੋਣਾ ਸੀ, ਉਹ ਚਲੋ ਬਚਾਅ ਹੋ ਗਿਆ।
ਕਿਹਦੇ ਕਿਹਦੇ ਖਿਲਾਫ ਹੈ?
ਇਹਦੇ ਵਿੱਚ ਮੋਹਨ ਸਿੰਘ ਦੇ ਖਿਲਾਫ ਕੀਤਾ ਇੱਕ, ਤੇ ਉਹਦੀ ਵਾਈਫ ਹੈ, ਉਹਦੀ ਭਰਜਾਈ ਹੈ ਤੇ ਇੱਕ ਰਿਸ਼ਤੇਦਾਰ ਹੈ, ਉਹਨਾਂ ਚਾਰ ਬੰਦਿਆਂ ਦੇ ਖਿਲਾਫ ਦਾ ਹੈਗਾ ਮੁਕੱਦਮਾ ਦਰਜ ਕੀਤਾ ਹੈ।
ਵੀਡੀਓ ਵੀ ਇਹਦੀ ਮੁਦਈ ਧਿਰ ਲਈ ਹੈ ਜੀ?
ਵੀਡੀਓ ਵੀ ਜਿਹੜੀ ਹੈਗੀ ਹੈ ਮੁਦਈ ਧਿਰ ਨੇ ਜਿਹੜੀ ਦਿਖਾਈ ਹੈ ਔਰ ਬਿਆਨ ਵੀ ਲਿਖਾਇਆ ਹੈ, ਉਹਦੇ ਅਕੋਰਡਿੰਗ ਹੀ ਅਸੀਂ ਕਾਰਵਾਈ।
ਕਿਹੜੀ ਧਾਰਾ ਦੇ ਤਹਿਤ ਮਾਮਲਾ?
ਇਹਦੇ ਵਿੱਚ ਅਸੀਂ ਕੁੱਟਮਾਰ ਦੀ ਧਾਰਾ ਲਗਾਈਆਂ ਨੇ BNS ਦੇ ਤਹਿਤ ਔਰ ਜਿਹੜੀ ਕਣਕ ਨੂੰ ਜਾਂ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਵਿੱਚ 326 F BNS ਧਾਰਾ ਜਿਹੜਾ ਹੈਗੀ ਹੈ ਉਹ ਅਸੀਂ ਲਗਾਈ।